ਸਰਦਾਰ ਹਰਭਜਨ ਸਿੰਘ ਈਟੀਓ ਜਿੰਦਾਬਾਦ। ਸਰਦਾਰ ਹਰਭਜਨ ਸਿੰਘ ਈਟੀਓ ਜਿੰਦਾਬਾਦ। ਹਰਭਜਨ ਸਿੰਘ ਈਟੀਓ
ਜਿੰਦਾਬਾਦ। ਦੁਕਾਨ ਦਾ।
ਕੋਈ ਨਹੀਂ, ਕੋਈ ਨਹੀਂ।
ਹਾਂ।
ਹਾਂਜੀ ਭਾਜੀ, ਮੈਂ ਕਰ ਰਹੀ ਹਾਂ, ਮੰਤਰੀ ਸਾਹਿਬ ਆਏ, ਬਾਅਦ ਵਿੱਚ ਕਰ ਰਹੀ ਹਾਂ।
ਹਾਂਜੀ, ਹੋਰ ਜੀ?
ਸਰ, ਮੁਬਾਰਕਾਂ ਜੀ।
ਸਾਹਮਣੇ ਦੇਖੋ ਸਰ।
ਸਰ, ਸਰ, ਥੋੜਾ ਜਿਹਾ ਇੱਧਰ ਸਰ।
ਸਰ, ਸਾਹਮਣੇ।
ਮੰਤਰੀ ਸਾਹਿਬ ਇੱਧਰ।
Sir, please.
ਮੰਤਰੀ ਸਾਹਿਬ ਇੱਧਰ ਥੋੜਾ ਜਿਹਾ। ਹਾਂਜੀ।
ਚਲੋ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਕਰਨਾ ਕੀ ਸੀਗਾ ਇੰਤਜ਼ਾਮ ਸਰਕਾਰਾਂ ਨੇ ਕਿ ਕੋਈ ਦਾ ਇੰਤਜ਼ਾਮ ਵੱਖਰਾ ਕੀਤਾ ਜਾਵੇ। ਸੋ ਮੰਤਰੀ ਸਾਹਿਬ ਨੇ ਜੀਟੀ ਰੋਡ ਤੋਂ ਡਾਇਵਰਟ ਕਰਨ ਵਾਸਤੇ ਟ੍ਰੈਫਿਕ ਨੂੰ, ਜਿਹੜੇ ਤਰਨਤਾਰਨ ਰੋਡ ਜਾਣਾ, ਉਹ ਮੁੜ ਜਾਵੇ, ਕੱਟ ਹੈਗਾ, ਜਿਹਨੇ ਤਰਨਤਾਰਨ ਸਾਹਿਬ ਜਾਣਾ, ਉਹਦੇ ਵਾਸਤੇ ਅੱਗੇ ਰੋਡ ਅੱਗੇ ਤੱਕ ਜਾ ਰਹੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨਾ, ਇਹ ਵਿਜ਼ਨ ਨਾਲ ਹੁੰਦੀਆਂ ਨੇ, ਇਹ ਸੋਚ ਨੇ, ਪੰਜਾਬ ਪ੍ਰਤੀ ਸਮਰਪਿਤ ਨੇ। ਔਰ ਦੂਸਰੀ ਗੱਲ, ਮੈਂ ਥੋੜੀ ਜਿਹੀ, ਮੈਂ ਵੀ ਕੱਲ ਪਰਸੋਂ ਅਸੀਂ ਲਾਈਵ ਕੀਤਾ ਸੀਗਾ ਇੱਕ, ਥੋੜਾ ਸਾਨੂੰ ਵੀ ਕਈ ਵਾਰੀ ਗੁੱਸਾ ਆ ਜਾਂਦਾ। ਫੋਨ ਆਇਆ ਸੀ ਕਿ ਤੁਸੀਂ ਥੋੜਾ ਜਿਹਾ ਏਦਾਂ, ਮੈਂ ਕਿਹਾ ਜੀ ਨਹੀਂ, ਮਨ 'ਚ ਸਾਡੇ ਗੁੱਸਾ ਸੀਗਾ। ਉਹ ਨਾਰਾਜ਼ਗੀ ਦਾ ਡੈਮੋਕ੍ਰੈਟਿਕ ਰਾਈਟ ਹੈ, ਉਹਦਾ ਤਰੀਕਾ ਵੀ ਡੈਮੋਕ੍ਰੈਟਿਕ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਜੇ ਅਸੀਂ ਨਾਰਾਜ਼ਗੀ ਜ਼ਾਹਿਰ ਕਰਨੀ ਆ, ਉਹਦਾ ਤਰੀਕੇ ਵੀ ਹੋਰ ਹੈਗੇ ਆ। ਅਸੀਂ ਉਹ ਫਿਰ ਵਿਰੋਧ ਵੀ ਕੀਤਾ।
ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ ਕਿ ਉਹ ਬਹੁਤ ਧਿਆਨ ਦੇ ਰਹੇ ਨੇ ਜੰਡਿਆਲੇ ਵੱਲ। ਤੁਸੀਂ ਦੇਖੋਗੇ ਉਸ ਦੇ ਬਾਅਦ।
ਇਕੱਤਰ ਹੋਏ ਮੇਰੇ ਵੀਰ, ਮੇਰੀਆਂ ਭੈਣਾਂ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਲੇ ਦੇ ਵਿੱਚ ਅਸੀਂ ਅੱਠ ਕੁ ਗਲੀਆਂ ਬਣਾਉਣ ਲਈ ਉਦਘਾਟਨ ਕਰਨੇ ਨੇ, ਕੀਤੇ ਵੀ ਨੇ ਕੁਝ। ਇਹਦੇ ਵਾਸਤੇ 233 ਲੱਖ ਰੁਪਇਆ ਜਿਹੜਾ ਇਹਦੇ ਵਾਸਤੇ ਮਨਜ਼ੂਰ ਕੀਤਾ ਔਰ ਕੁੱਲ 426 ਕਰੋੜ ਆ। ਬਾਕੀਆਂ ਦੇ ਉਦਘਾਟਨ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਰ ਦਿਆਂਗੇ। ਟਾਈਮ ਜ਼ਿਆਦਾ ਨਹੀਂ ਹੈਗਾ, ਮੈਂ ਥੋੜਾ ਜਿਹਾ ਹੀ ਕੰਮ ਦੀ ਗੱਲ ਹੀ ਕਰੂੰਗਾ ਜ਼ਿਆਦਾ ਤੇ, ਕਿਉਂਕਿ ਬੜੇ ਥਾਵਾਂ ਤੇ ਜਾਣਾ। ਸਭ ਤੋਂ ਪਹਿਲਾਂ ਤੇ ਸਾਡਾ ਆਪਣਾ ਸ਼ਹਿਰ ਆ, ਇੱਥੇ ਜੰਮੇ ਪਲੇ ਆ, ਇੱਥੇ ਖੇਡੇ ਆ, ਸਾਰੇ ਕੱਲੇ ਕੱਲੇ ਬੰਦੇ ਦੀ ਸ਼ਕਲ, ਨਾਮ, ਕੰਮ, ਬੱਚੇ, ਭੈਣ ਭਰਾ, ਸਭ ਦਾ ਹੀ ਪਤਾ ਹੈ। ਜਿਹੜੀ ਪਿਛਲੇ ਦਿਨੀਂ ਇੱਕ ਦਰਬਾਰ ਸਾਹਿਬ ਵਾਲੀ ਗਲੀ ਜਿਹਨੂੰ ਆਪਾਂ ਬੋਲਦੇ ਹਾਂ, ਉਹਦੇ ਵਿੱਚ ਉਹਨੂੰ ਪੁੱਟਿਆ ਗਿਆ ਸੀਗਾ ਕੁਝ ਕੰਮ ਕਰਾਉਣ ਵਾਸਤੇ, ਥੋੜ੍ਹੀ ਜਿਹੀ ਟੈਕਨੀਕਲ ਕੋਈ ਹਿੱਚ ਸੀਗੀ ਮਨਜ਼ੂਰੀ ਦੀ। ਚਲੋ, ਉਹ ਵੀ ਹੋ ਗਈ, ਕਰ ਦਿੱਤੀ। ਮੈਨੂੰ ਇੱਕ ਗੱਲ ਯਾਦ ਆ, ਮੇਰੀ ਮਦਰ ਫਾਦਰ ਸਾਰੇ ਦੱਸਦੇ ਸੀਗੇ ਕਿ ਮੇਰਾ ਤੇ ਨਾਮਕਰਨ ਹੀ ਜਿਹੜਾ ਨਾ, ਮੇਰਾ ਨਾਮ ਜਿਹੜਾ ਉਸ ਗੁਰਦੁਆਰੇ ਦੇ ਵਿੱਚੋਂ ਨਿਕਲਿਆ ਸੀਗਾ। ਉੱਥੇ ਜਾ ਕੇ ਮੇਰੇ ਮਾਂ ਪਿਓ ਨੇ ਨਾਂ ਕਢਾਇਆ ਸੀਗਾ ਮੇਰਾ ਵੀ ਇਹਦਾ ਨਾਂ ਕੀ ਰੱਖਣਾ ਹੈ। ਤੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਮਤਲਬ ਮੈਂ ਜਾਂਦਾ ਵੀ ਰਹਿਣਾ। ਸੋ ਕਦੀ ਕੋਈ ਇਹੋ ਜਿਹੀ ਨਹੀਂ ਗੱਲ ਹੋ ਸਕਦੀ ਵੀ ਕੋਈ ਗਲੀ ਜਿਹੜੀ ਆ ਰਹਿ ਜੇ ਜਾਂ ਹੋ ਜੇ, ਨਾ ਹੋਵੇ। ਪਰ ਇੱਕ ਗੱਲ ਦਾ ਮੈਨੂੰ ਜ਼ਰੂਰ ਮਹਿਸੂਸ ਹੋਇਆ ਕਿ ਦਿਨ ਰਾਤ ਇੱਕ ਕਰਕੇ ਮੈਂ 2.5 ਸਾਲ ਦੇ ਵਿੱਚ ਬਿਲਕੁਲ ਬੈਠਾ ਨਹੀਂ। ਤੁਹਾਨੂੰ ਪਤਾ, ਪਿੱਛੇ ਬਿੱਟੂ ਭਾਜੀ ਖੜੇ ਸੀਗੇ, ਰਾਤੀ ਵੀ ਬਰਾਤਾਂ ਗਈਆਂ ਸੀਗੀਆਂ ਕੱਲ੍ਹ, ਇੱਕ ਤਰਨਤਾਰਨ, ਇੱਕ ਬਟਾਲੇ, ਦੋਨੇ ਰਾਤ ਦੀਆਂ ਬਰਾਤਾਂ ਸੀਗੀਆਂ। ਇੱਕ ਦੇ ਵਿੱਚੋਂ ਮੈਂ 11:30, 12 ਵਜੇ ਫ੍ਰੀ ਹੋਇਆ ਤੇ ਫੇਰ ਮੈਂ ਬਟਾਲੇ ਗਿਆ। ਬਟਾਲਿਓਂ ਆ ਕੇ 3 ਵਜੇ ਮੈਂ ਦੂਰ ਕਰਾ ਕੇ ਉਹਨੂੰ 220 ਕੇਵੀ ਦਾ। ਤੁਸੀਂ ਦੱਸੋ, ਆਪਣੇ ਜੰਡਿਆਲੇ ਦੀ ਕਮੇਟੀ ਦੀ ਮੈਂ ਆਮਦਨ ਦੀ ਗੱਲ ਕਰਾਂ ਨਾ, ਤੇ 10 ਕਰੋੜ ਰੁਪਈਆ ਲਗਭਗ, ਜਿੰਨੇ ਨਕਸ਼ੇ ਪਾਸ ਹੁੰਦੇ ਨੇ, ਦੁਕਾਨਾਂ ਨੇ, ਪ੍ਰਾਪਰਟੀ ਟੈਕਸ ਆ, ਕੁਝ ਵੀ ਆ, ਸਾਲ ਦਾ 10 ਕੁ ਕਰੋੜ ਰੁਪਈਆ ਹੁੰਦਾ, ਠੀਕ ਆ। ਔਰ ਪਿਛਲੇ 2.5 ਸਾਲਾਂ ਦੇ ਵਿੱਚ 10 ਕਰੋੜ ਨੂੰ 10 ਸਾਲਾਂ ਨਾਲ ਹੋਰ ਗੁਣਾ ਕਰ ਲਓ, 100 ਕਰੋੜ ਰੁਪਈਆ ਢਾਈਆਂ ਸਾਲਾਂ ਦੇ ਵਿੱਚ, ਜਿਹੜਾ ਜੰਡਿਆਲੇ ਦੇ ਵਿੱਚੋਂ ਆਉਣ ਵਾਲੇ ਸ਼ਾਇਦ 10 ਸਾਲ ਵੀ ਇਕੱਠਾ ਨਹੀਂ ਹੋਣਾ, ਉਹ 2.5 ਸਾਲਾਂ ਦੇ ਵਿੱਚ ਜੰਡਿਆਲੇ ਦੇ ਵਿੱਚ ਜਾ ਪਿਆ। ਹੁੰਦੀਆਂ ਸੀਗੀਆਂ ਪਹਿਲਾਂ ਸਾਈਕਲਾਂ ਤੇ ਜਾਂਦੇ ਸੀਗੇ, ਮੋਟਰਸਾਈਕਲਾਂ ਤੇ ਜਾਂਦੇ ਸੀਗੇ, ਗੱਡੀਆਂ ਹੋ ਗਈਆਂ, ਸੜਕ ਤੇ ਨਹੀਂ ਵਧੀ, ਉਹ ਤੇ ਓਨੀ ਆ। ਕੋਈ ਨਾ ਕੋਈ ਆਲਟਰਨੇਟ ਪ੍ਰਬੰਧ ਹੀ ਕਰਨ ਖਲੋ ਜਾਂਗੇ। ਟ੍ਰੈਫਿਕ ਦੀ ਬੜੀ ਸਮੱਸਿਆ, ਸਰਕਾਰ ਜ਼ਿੰਮੇਵਾਰ ਹੈ। ਗੱਡੀਆਂ ਆਪਾਂ ਹੀ ਘਰਾਂ ਦੇ ਵਿੱਚ ਦੋ ਦੋ ਰੱਖੀਆਂ ਨੇ, ਅਸੀਂ ਚਲਾਉਣੇ ਆ, ਕਿੱਧਰ ਦੀ ਕੱਢਾਂਗੇ? ਕੋਈ ਉੱਪਰ ਦੇ ਤੇ ਹੋਰ ਤੇ ਬਣ ਨਹੀਂ ਜਾਣਾ, ਕੋਈ ਨਾ ਕੋਈ ਰਾਹ ਲੱਭਾਂਗੇ ਨਾ ਉਹਦਾ। ਜਿਹੜਾ ਰਾਹ ਲੱਭਾਂਗੇ, ਉਹ ਕਿੱਧਰ ਦੀ ਸੜਕ ਬਣਾਉਣੀ ਆ, ਕਿੱਧਰ ਦੀ ਕੱਢਣੀ ਆ, ਉਹਦੇ ਵਾਸਤੇ ਪੈਸਾ ਕਿੱਥੋਂ ਆਉਣਾ ਆ, ਕਿਹੜੇ ਕਿਹੜੇ ਮਹਿਕਮੇ ਤੋਂ ਉਹਦੀ ਮਨਜ਼ੂਰੀ ਲੈਣੀ ਆ। ਇਹ ਕਿਤੇ ਕੋਈ ਛੋਟੇ ਛੋਟੇ ਕੰਮ ਨੇ? 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਤੁਹਾਡਾ ਸੂਆ ਜਿਹੜਾ ਬਾਹਰ ਆਉਂਦਾ ਸੀਗਾ, ਉਹਨੂੰ ਪੱਕਾ ਕਰਵਾ ਕੇ ਨਾਲ ਉਹਦੇ ਪੀਸੀ ਪੈਣ ਡਈ।
ਔਰ ਉਹ ਹੇੜੇ ਤੋਂ ਲੈ ਕੇ ਤੇ ਵੈਰੋਵਾਲ ਰੋਡ ਤੱਕ, ਵੈਰੋਵਾਲ ਰੋਡ ਤੋਂ ਲੈ ਕੇ ਤੇ ਆਪਣੇ ਤਰਨਤਾਰਨ ਰੋਡ, ਜਿੱਥੇ ਰਾਧਾ ਸੁਆਮੀ ਡੇਰਾ ਆਪਣਾ, ਉੱਥੋਂ ਤੱਕ ਜਿਹੜੀ ਆ ਉਹ ਸੜਕ ਬਣ ਰਹੀ ਆ। ਲੋਕ ਜਿਹੜੇ ਇੱਧਰ ਦੀ ਆ ਕੇ, ਜਿਨ੍ਹਾਂ ਦਾ ਰਸਤਾ ਹੀ ਇਹ ਆ, ਜਿਨ੍ਹਾਂ ਨੂੰ ਇਹੋ ਹੀ ਮਿਲਿਆ ਆ, ਉਹ ਹੁਣ ਨਹੀਂ ਕਿਸੇ ਪਾਸੇ ਹੋਰ ਜਾ ਸਕਦੇ। ਆਪਾਂ ਕਿਵੇਂ ਉਹਨਾਂ ਨੂੰ ਬੰਦ ਕਰ ਲਈਏ? ਕੰਮ ਹੁਣ ਮੈਂ ਤੇ ਚਾਹੁੰਦਾ ਸੀਗਾ ਉਹ ਬਾਹਰ ਵਾਲਾ ਜਿਹੜਾ ਆਪਣਾ ਸਰਾਂ ਤੇ ਪੁਲ ਬਣਿਆ ਆ, ਉਹਨੂੰ 6 ਲੇਨ ਕਰਨਾ ਹੈ, ਪਿੱਲਰਾਂ ਵਾਲਾ ਬਣਾਉਣਾ ਆ, ਇੱਥੇ ਜਿੱਦਾਂ ਅਲਫਾ ਮਾਲ ਦੇ ਬਾਹਰ ਆ, ਚਲੋ ਬਣਾਉਣਾ ਆ, ਕਰਨਾ ਹੈ, ਮੈਂ ਉਹਦੇ ਵਿੱਚ ਲੱਗਾ ਹੋਇਆ, ਪਰ ਮੈਂ ਆਪ ਉਹਨੂੰ ਉਸੇ ਤਰ੍ਹਾਂ ਢਾਹ ਕੇ ਉਸੇ ਤਰ੍ਹਾਂ ਨਹੀਂ ਨਾ ਕਿਤੇ ਫੋਰੈਸਟ ਡਿਪਾਰਟਮੈਂਟ ਦੀ ਕਿਤੇ ਮਨਜ਼ੂਰੀ ਲੈਣੀ ਆ, ਕਿਤੇ ਮੈਂ ਦਿੱਲੀ ਜਾ ਕੇ ਸੈਂਟਰਲ ਗਵਰਨਮੈਂਟ ਦੀ NHAI ਦੀ ਮਨਜ਼ੂਰੀ ਲੈਣੀ ਆ। ਕਈ ਵਾਰੀ ਮੈਂ ਗਡਕਰੀ ਸਾਹਿਬ ਨੂੰ ਮਿਲ ਚੁੱਕਾ ਹਾਂ ਉਹਦੇ ਬਾਰੇ, ਕਈ ਕੁਝ ਕੀਤਾ। ਹੌਲੀ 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 ਕੰਮ, ਮਨਜ਼ੂਰੀਆਂ ਮਿਲਦੀਆਂ ਨੇ, ਫਿਰ ਸਰਕਾਰੀ ਕੰਮ ਜਿਹੜੇ ਨੇ ਹੁੰਦੇ ਨੇ। ਐਵੇਂ ਨਹੀਂ ਹੱਥ ਤੇ ਹੱਥ ਰੱਖ ਕੇ ਬਹਿ ਕੇ। ਪਿਛਲੇ ਸਾਲ, ਪਿਛਲੀ ਵਾਰੀ ਮੇਰਾ ਖਿਆਲ ਆ ਕਿ ਕਿੰਨੀਆਂ ਸੜਕਾਂ ਜੰਡਿਆਲੇ ਹਲਕੇ ਦੀਆਂ ਬਣ ਗਈਆਂ ਸੀਗੀਆਂ ਜੀ, ਸਰਕਾਰੀ ਕਰ ਦਿੱਤਾ। ਔਰ ਜੰਡਿਆਲਾ ਗੁਰੂ ਦੇ ਵਿੱਚ 1900 ਦੇ 54 ਤੋਂ ਮੇਰਾ ਖਿਆਲ ਪਹਿਲਾਂ ਇੱਥੇ ਬਣੀ ਸੀ ਕਮੇਟੀ, ਔਰ ਉਹਦੇ ਵਿੱਚ ਅੱਜ ਤੱਕ 1 ਇੰਚ ਜ਼ਮੀਨ ਨਹੀਂ ਖਰੀਦੀ ਕਮੇਟੀ ਨੇ, 1 ਇੰਚ ਜ਼ਮੀਨ ਨਹੀਂ ਖਰੀਦੀ। ਜ਼ਮੀਨ ਨਗਰ ਕੌਂਸਲ ਦੇ ਨਾਂ ਦਰਜ ਹੋ ਗਈ, ਇੰਤਕਾਲ ਹੋ ਗਿਆ। ਈਓ ਸਾਹਿਬ ਬੈਠੇ ਨੇ, ਕੱਲ੍ਹ ਗਏ ਸੀਗੇ। ਔਰ ਉਹ ਜ਼ਮੀਨ ਖਰੀਦਣ ਦੇ ਵਿੱਚ ਜੋ ਮੈਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ, ਸ਼ਾਇਦ ਮੈਂ ਤੁਹਾਨੂੰ ਦੱਸਣ ਲੱਗਾ ਤੇ ਤੁਸੀਂ ਕਹੋ ਕਿ ਇਹ ਇਸ ਤਰ੍ਹਾਂ ਕੰਮ ਹੋਇਆ। 2 ਏਕੜ ਜ਼ਮੀਨ ਖਰੀਦਣ ਵਾਸਤੇ ਨਹੀਂ ਖਰੀਦੀ ਅੱਜ ਤੱਕ। ਉਹਦੇ 'ਚ STP plant ਲੱਗਣਾ ਹੈ, ਪੈਸੇ ਮਨਜ਼ੂਰ ਹੋ ਗਏ, ਟੈਂਡਰ ਲੱਗ ਗਿਆ, ਟੈਕਨੀਕਲ ਫਾਈਨੈਂਸ਼ੀਅਲ ਦੋਵੇਂ ਟੈਂਡਰ ਖੁੱਲ੍ਹ ਗਏ, 25 ਕਰੋੜ ਰੁਪਈਆ ਤੁਹਾਡੇ ਸੀਵਰੇਜ ਵਾਸਤੇ ਲਿਆਤਾ, ਸਾਰੇ ਕੰਮ ਕੰਪਲੀਟ ਹੋ ਗਏ, ਜਗ੍ਹਾ ਲੱਭ ਲਈ, ਰਜਿਸਟਰੀ ਕਰਾ ਲਈ, ਇੰਤਕਾਲ ਕਰਾ ਲਿਆ, ਟੈਂਡਰ। ਹੁਣ ਜਿਹੜਾ ਕੰਮ ਹੋਣਾ ਹੈ ਪ੍ਰੋਸੀਜਰ ਨਾਲ ਹੋਣਾ ਹੈ। ਬਿਜਲੀ ਬੋਰਡ ਦੇ ਵਿੱਚ 1300 ਬੰਦਾ ਹੋਰ ਭਰਤੀ ਕਰਕੇ ਉਹਨਾਂ ਨੂੰ ਅਪਾਇੰਟਮੈਂਟ ਦਿੱਤੀ, 1300 ਬੰਦਾ। ਔਰ ਢਾਈਆਂ ਸਾਲਾਂ ਦੇ ਵਿੱਚ ਬਿਜਲੀ ਬੋਰਡ ਦੇ ਵਿੱਚ 6500 ਬੰਦਾ ਭਰਤੀ ਕੀਤਾ, 6500 ਬੰਦਾ। ਬੜੇ ਬੜੇ ਲੰਬੇ ਕੇਸ ਅੜੇ ਸੀਗੇ। ਆ ਦੇਖ ਲਓ ਤੁਸੀਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਡੇ ਮਹਿਕਮੇ ਦੇ ਜਿਹੜੇ EMPLOYEE ਆ, ਉਹਨਾਂ ਨੂੰ ਤੁਸੀਂ ਆ ਕੇ ਅਪਾਇੰਟਮੈਂਟ ਲੈਟਰ ਦਿਓ। ਮਾਨ ਸਾਹਿਬ, ਟੈਗੋਰ ਥੀਏਟਰ ਦੇ ਵਿੱਚ ਫੰਕਸ਼ਨ ਹੋਣਾ ਜੇ, 1300 ਬੰਦੇ ਨੂੰ, ਲਾਈਨਮੈਨ ਨੂੰ ਉੱਥੇ ਅਪਾਇੰਟਮੈਂਟ ਲੈਟਰ ਮਿਲਣੇ। ਬਿਜਲੀ ਮੰਤਰੀ ਆ ਤੇ ਨੌਕਰੀ ਲਾਈ ਹੈ, ਤੁਹਾਨੂੰ ਮਿਲ ਰਹੀ ਹੈ। ਮੈਂ ਤੇ ਜਾਣਦਾ ਹੀ ਨਹੀਂ, ਇਹ ਆਪੇ ਹੀ ਉੱਠ ਕੇ ਇੱਥੇ ਕੋਈ ਮੈਨੂੰ ਵੀ ਅਪਾਇੰਟਮੈਂਟ ਲੈਟਰ ਮਿਲ। ਨਹੀਂ ਤੇ ਪਹਿਲਾਂ ਕੀ ਹੁੰਦਾ ਸੀਗਾ, ਨੌਕਰੀਆਂ ਨਿਕਲੀਆਂ, ਚਲੋ MLA ਵੱਲ, ਇਹਨੇ ਦਵਾ ਦੇਣੀ ਆ, ਉਹਨੇ ਦਵਾ ਦੇਣੀ ਆ। ਸਾਡਾ ਕੋਈ ਰੋਲ ਨਹੀਂ ਨੌਕਰੀ ਦਵਾਉਣ 'ਚ, ਜੇ ਤਾਂ ਜਿਹਦੀ ਮੈਰਿਟ 'ਚ ਜਿਹੜਾ ਬੱਚਾ ਆਉਂਦਾ, ਉਹਨੂੰ ਨੌਕਰੀ ਮਿਲ ਜੂਗੀ।
ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਕਿ ਤੁਸੀਂ, ਜਿਸ ਤਰ੍ਹਾਂ ਮੈਡਮ ਨੇ ਕਿਹਾ, ਸੁਨੈਨਾ ਨੇ, ਕਿ ਆਪਾਂ ਇਹ ਗੱਲ ਬੜੀ ਛੇਤੀ ਕਹਿ ਦਿੰਦੇ ਆ, ਟ੍ਰੈਫਿਕ ਬੜੀ ਜਾਮ ਆ, ਤੇ ਜਿਹੜੀਆਂ ਆਪਣੀਆਂ ਦੁਕਾਨਾਂ ਦੇ ਬਾਹਰ ਵਾਧੂ ਘੱਟ ਲੱਗਾ ਸਮਾਨ, ਉਹ ਇਨਕਮ ਕਮੇਟੀ ਦੀ ਜਿਹੜੀਆਂ ਆਪਣੀਆਂ ਪ੍ਰਾਪਰਟੀ ਟੈਕਸ ਦੇਣੇ ਨੇ, ਉਹ ਕਿੰਨੇ ਕੁ ਆਪਾਂ ਦੇ ਰਹੇ ਆ? ਕੂੜੇ ਦੀ ਪਰਚੀ 50 ਰੁਪਈਆਂ ਦੀ, 50 ਰੁਪਈਆਂ ਦੀ ਹੈ ਜੀ, ਕਿੰਨੇ ਦੀ ਹੈ? ਆਪਾਂ ਇਹ ਨਹੀਂ ਕਹਿੰਦੇ ਕਿ ਕੂੜੇ ਦੀ ਪਰਚੀ ਵਾਸਤੇ 50 ਰੁਪਈਏ ਲਓ ਯਾਰ, ਆਹ ਲਓ, ਰਸੀਦ ਲਓ। ਆਪਾਂ ਇਧਰਲੇ ਪਾਸੇ ਬੈਗ ਜਿਹਾ ਫੜਿਆ ਹੁੰਦਾ, ਲਿਫਾਫਾ ਫੜਿਆ ਹੁੰਦਾ ਤੇ ਇਧਰਲੇ ਪਾਸੇ ਸੁੱਟ ਦਿੰਦੇ ਆ, ਪਰ 50 ਰੁਪਈਏ ਆਪਾਂ ਨਗਰ ਕੌਂਸਲ ਨੂੰ ਨਹੀਂ ਦੇਣੇ। ਕੌਣ ਜ਼ਿੰਮੇਵਾਰ ਆ ਜੀ ਇਹਦੇ ਵਾਸਤੇ? ਮੈਂ ਜ਼ਿੰਮੇਵਾਰ ਹਾਂ। ਕੀ ਕੀ ਹੁੰਦੇ 50 ਰੁਪਏ ਨਾਲ ਸਾਨੂੰ ਸਫਾਈ ਮਿਲ ਰਹੀ ਹੈ ਤੇ ਫਿਰ ਅਸੀਂ ਉਹਦੇ ਵਿੱਚ ਵੀ ਕੋਆਪਰੇਟ ਨਹੀਂ ਕਰ ਸਕਦੇ। ਮਹੀਨੇ ਦੇ 1.5 ਰੁਪਈਆ ਰੋਜ਼ ਦਾ, ਜਿਹਦੇ ਨਾਲ ਸਾਡਾ ਚੁਗਿਰਦਾ ਸਾਫ਼ ਰਹਿ ਜਾਊਗਾ, ਆਪਾਂ ਉਹ ਵੀ ਨਹੀਂ ਕਰ ਰਹੇ। ਫਿਰ ਆ ਤੁਹਾਡੇ ਫਾਇਰ ਬ੍ਰਿਗੇਡ ਨੇ ਦਿੱਤੀਆਂ ਤਿੰਨ। ਜਦੋਂ ਪਿਛਲੀ ਵਾਰੀ ਇਲੈਕਸ਼ਨ ਸੀਗੀ, ਚਾਰ ਕੁ ਦਿਨ ਪਹਿਲਾਂ ਉਸ ਵੇਲੇ ਦੇ ਐਮਐਲਏ ਨੇ ਕੋਈ ਪੁਰਾਣੀ ਜਿਹੀ ਗੱਡੀ ਲਿਆ ਕੇ ਤੇ ਹਾਰ ਪਾ ਕੇ ਤੇ ਢੋਲ ਵਜਾ ਕੇ ਲਿਆਂਦੀ। ਮੈਨੂੰ ਤੇ ਇਹ ਗੱਲ ਨਹੀਂ ਸਮਝ ਆਉਂਦੀ ਕਿ ਇਹ ਫਾਇਰ ਬ੍ਰਿਗੇਡ ਆਉਣ ਡਈ ਆ, ਇਹ ਢੋਲ ਵਜਾ ਕੇ ਕਿਉਂ ਆਉਣ ਡਈ ਆ? ਇਹ ਤੇ ਲੋੜ ਤੇ ਇਹਦੀ ਉਦੋਂ ਪੈਣੀ ਜਦੋਂ ਸਾਡਾ ਨੁਕਸਾਨ ਹੋਣ ਡਿਆ ਹੋਊਗਾ। ਅਸੀਂ ਢੋਲ ਵਜਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ ਜੀ? ਹੁਣ ਆ ਗਈਆਂ ਨਾ ਤਿੰਨ ਗੱਡੀਆਂ, ਛੋਟੀ ਵੀ ਆ ਗਈ, ਗਲੀਆਂ 'ਚ ਜਾਣ ਵਾਲੀ ਵੀ ਆ ਗਈ। ਇਹ ਉਹੀ ਨਗਰ ਕੌਂਸਲ ਆ, ਉਹਦੇ ਵਿੱਚ ਹੀ ਆਈਆਂ ਨੇ। ਸੋ ਜਿੱਥੇ ਸਾਡੀ ਜ਼ਿੰਮੇਵਾਰੀ ਬਣਦੀ ਆ, ਆਪਾਂ ਵੀ ਆਪਣੀ ਜ਼ਿੰਮੇਵਾਰੀ ਨੂੰ ਪਛਾਣੀਏ। ਜਿੱਥੇ ਜਿੱਥੇ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ, ਆਪਾਂ ਕੋਆਪਰੇਟ ਕਰੀਏ, ਨਗਰ ਕੌਂਸਲ ਨਾਲ ਕੋਆਪਰੇਟ ਕਰੀਏ। ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਆ, ਹੁਣ ਡੰਪ ਸੀਗਾ, ਚੁਕਾ ਦਿੱਤਾ ਕੱਲ੍ਹ ਆਪਾਂ, ਕਰ ਦਿੱਤਾ ਉੱਥੋਂ ਕਲੀਅਰ। ਮੁਹੱਲਾ ਕਲੀਨਿਕ ਨੇ 130, ਅੰਮ੍ਰਿਤਸਰ ਸਾਰਾ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ 11 ਐਮਐਲਏ ਲੱਗਦੇ ਨੇ ਅੰਮ੍ਰਿਤਸਰ ਜ਼ਿਲ੍ਹੇ ਨੂੰ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਮੁਹੱਲਾ ਕਲੀਨਿਕ ਦੇ ਵਿੱਚ ਓਪੀਡੀ ਜੰਡਿਆਲਾ ਗੁਰੂ ਦੀ ਹੈ, ਸਭ ਤੋਂ ਜ਼ਿਆਦਾ। ਕੱਲ੍ਹ ਮੈਂ ਉੱਥੇ ਗਿਆ, ਮੈਂ ਪੁੱਛਿਆ, "ਕਿੱਥੋਂ ਆਏ ਹੋ?" ਤੇ ਮੋਆਲ ਤੋਂ। "ਕਿੱਥੋਂ ਆਏ ਹੋ?" ਸਰਦਲੀ ਤੋਂ। "ਕਿੱਥੋਂ ਆਏ ਹੋ?" ਦੀਨੇਵਾਲ ਤੋਂ, ਤਖਤੂ ਚੱਕ ਤੋਂ ਦਵਾਈ ਲੈਣ ਵਾਸਤੇ। ਜੇ ਮੈਂ ਸੁਵਿਧਾ ਸੈਂਟਰ ਗਿਆ, ਉੱਥੇ ਜਾ ਕੇ ਪੁੱਛਿਆ, ਉਹ ਕਹਿੰਦੇ ਜੀ ਕੰਮ ਹੀ ਜਿਹੜਾ ਸਿਰਫ ਤੇ ਸਿਰਫ ਜੰਡਿਆਲੇ ਦੇ ਇੱਥੇ ਹੁੰਦਾ ਆ, ਸਾਨੂੰ ਤੇ ਆਪਣੇ ਆਪਣੇ ਪਿੰਡਾਂ ਚੋਂ ਅਸੀਂ ਭੱਜ ਭੱਜ ਕੇ ਆ ਕੇ ਇੱਥੇ ਆ ਕੇ ਆਪਣਾ ਕੰਮ ਕਰਾ ਕੇ ਜਾਂਦੇ ਆ, ਜਿਹੜਾ ਸਾਡਾ ਉਸੇ ਵੇਲੇ ਹੋ ਜਾਂਦਾ। ਇੱਕ ਪਾਸੇ ਤੇ ਆਹ ਰਵੱਈਆ ਜਾਣ ਡਿਆ ਲੋਕਾਂ ਦੇ ਵਿੱਚ। ਸੋ ਸਾਰੇ ਹੀ ਆਪਦੀ ਆਪਦੀ ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀ ਚੱਕੀਏ। ਉਮਰ ਦੇ ਵਿੱਚ ਵਰਲਡ ਫੇਮਸ ਕਲਾਕਾਰ ਬਣ ਗਏ ਸੀਗੇ, ਵਰਲਡ ਫੇਮਸ। ਕਮਾਈ ਜਾਂਦੇ ਪੈਸੇ ਉਹ ਫਿਰ ਬੈਠੇ ਉੱਥੇ। ਫਿਰ ਉਹਨਾਂ ਆ 50,000 ਨੌਕਰੀਆਂ ਕੌਣ ਦਿੰਦਾ ਜੀ? ਇਹੋ ਜਿਹੇ ਕੰਮ, 600 ਯੂਨਿਟ ਬਿਜਲੀ ਫਿਰ ਕਿੱਥੋਂ ਫ੍ਰੀ ਹੁੰਦੀ? ਕਿੱਥੋਂ ਇਹ ਕੰਮ ਹੁੰਦੇ ਜੇ ਉਹੋ ਹੀ ਪਹਿਲੇ ਵਾਲੇ ਆਈ ਜਾਂਦੇ ਤੇ?
ਸੋ ਬਸ ਤੁਹਾਡਾ ਆਸ਼ੀਰਵਾਦ ਬਣਿਆ ਰਹਿਣਾ ਚਾਹੀਦਾ। ਤੁਸੀਂ ਬੜੇ ਸਮਝਦਾਰ ਹੋ। ਮੈਂ ਸਾਰੇ ਇਕੱਲਾ ਇਕੱਲਾ ਘਰ, ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਬੜੀ ਚੰਗੀ ਤਰ੍ਹਾਂ ਜਾਣਦੇ ਹੋ, ਸਕੂਲ ਟਾਈਮ ਤੋਂ ਹੀ ਜਾਣਦੇ ਹੋ। ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਰੁਤਬਾ ਸੀਗਾ, ਕਿਸ ਤਰ੍ਹਾਂ ਦਾ ਕੰਮਕਾਰ ਸੀਗਾ, ਕੀ ਕਰਦੇ ਸੀਗੇ। ਨਾ ਤਾਂ ਅੱਜ ਤੱਕ ਵੀ ਸਾਨੂੰ ਦਹਾਂ ਨੌਹਾਂ ਦੀ ਖਵਾਈ ਹੈ। ਮੇਰੇ ਡੈਡੀ ਕਲਾਂਟ ਵਜਾਉਂਦੇ ਹੁੰਦੇ ਸੀਗੇ, ਜਦੋਂ ਉਹ ਵਜਾਉਂਦੇ ਆ, ਉਹ ਕਹਿੰਦੇ ਹੁੰਦੇ ਸੀ, ਇਹਦੇ 'ਚ ਨਾ ਜਦੋਂ ਮੈਂ ਬਟਨ ਨੱਪਦਾ ਨਾ ਤੇ ਦਹੇ ਦੀਆਂ ਦਹੇ ਉਂਗਲਾਂ ਲੱਗਦੀਆਂ, ਦਹਾਂ ਨੌਹਾਂ ਦੀ ਕਮਾਈ ਆ। ਔਰ ਡਿੰਪੀ ਭਾਜੀ ਉਦਣ ਜਿੱਦਣ ਬੈਂਡ ਵਾਲੇ ਜਾਣ ਡਏ ਸੀਗੇ, ਦੇਖਿਆ ਕਿੰਨਾ ਜ਼ੋਰ ਲੱਗਦਾ? ਕਿਤੇ ਸੌਖਾ ਕੰਮ ਆ? ਬੜਾ ਔਖਾ ਕੰਮ ਕਰਕੇ ਉਹਨਾਂ, ਪਰ ਕਿਸੇ ਨਾਲ ਧੋਖਾਧੜੀ ਨਹੀਂ ਕੀਤੀ, ਕਿਸੇ ਨਾਲ ਗੁੰਡਾਗਰਦੀ ਦਾ ਕਰਕੇ ਨਹੀਂ ਖਾਧੀ। ਅੱਜ ਤੱਕ ਜਿੰਨੀ ਖਾਧੀ ਆ, ਇਮਾਨਦਾਰੀ ਦੀ ਖਾਧੀ ਆ। ਸਾਨੂੰ ਵਿਰਾਸਤ 'ਚ ਇਹ ਚੀਜ਼ਾਂ ਮਿਲੀਆਂ ਨੇ। ਔਰ ਜੇ ਅੱਜ ਡਿਵੈਲਪਮੈਂਟ ਵਾਸਤੇ ਜਿੰਨਾ ਪੈਸਾ ਆਉਂਦਾ ਆ, ਸਾਰੇ ਦਾ ਸਾਰਾ ਜੰਡਿਆਲੇ ਦੇ ਵਿੱਚ ਜਦੋਂ ਮਰਜ਼ੀ ਜਾ ਕੇ ਕਮੇਟੀ ਘਰ ਜਾ ਕੇ, ਜਦੋਂ ਮਰਜ਼ੀ ਜਾ ਕੇ ਮੇਰੇ ਕੋਲ ਆ ਕੇ, ਇੱਕ ਇੱਕ ਤੁਹਾਡਾ ਅਧਿਕਾਰ ਹੈਗਾ, ਤੁਸੀਂ ਜਦੋਂ ਮਰਜ਼ੀ ਪੁੱਛ ਸਕਦੇ ਹੋ। ਜੰਡਿਆਲੇ ਮੈਨੂੰ ਲੋਕ ਕਹਿੰਦੇ ਨੇ ਇੱਕ ਤੁਸੀਂ ਤੇ ਗੇਟ ਬਣਾ ਦਿੱਤੇ, ਜਿਸ ਤਰ੍ਹਾਂ ਅੰਮ੍ਰਿਤਸਰ ਦੇ ਗੇਟ ਬਣੇ ਨੇ ਨਾ, ਇਸ ਤਰ੍ਹਾਂ ਜੰਡਿਆਲੇ 'ਚ ਬਣਾ ਦਿੱਤੇ। ਇੱਕ ਅੰਮ੍ਰਿਤਸਰ 'ਚ 100 ਫੁੱਟੀ ਆ, ਤੁਸੀਂ ਗ੍ਰੇਸ ਪਬਲਿਕ ਸਕੂਲ ਦੇ ਲਾਗੇ 100 ਫੁੱਟੀ ਬਣਾ ਦਿੱਤੀ। ਲੰਘਦਾ ਸੀਗਾ ਆਉਂਦੀ ਕਦੀ ਕੋਈ? ਕੀ ਨਾਲਾ ਜਿਹਾ ਇੰਨਾ ਕੁ ਹੁੰਦਾ ਸੀਗਾ ਲਾਗੋਂ ਦੀ, ਲੰਘਿਆ ਹੀ ਨਹੀਂ ਜਾਂਦਾ ਹੁੰਦਾ। ਬਲਵਿੰਦਰ ਸਿੰਘ ਇੱਥੇ ਹੋਣੇ ਇੰਸਪੈਕਟਰ, ਉਹ ਦੇਖੋ ਜੀ, ਇਹਨੇ ਇਹ ਹੁੰਦੀ ਇੱਕ ਵਾਰੀ ਮੋਟਰਸਾਈਕਲ ਲੈ ਕੇ ਜਾ ਰਹੇ ਸੀਗੇ, ਡਿੱਗ ਪਏ, ਲੱਤ ਫ੍ਰੈਕਚਰ ਹੋ ਗਈ ਸੀਗੀ। ਗੱਡੀਆਂ ਡਿੱਗ ਜਾਂਦੀਆਂ ਸੀਗੀਆਂ ਤੇ ਹੁਣ ਕਿਆ ਆਪਣੇ ਲੋਕ ਆਉਂਦੇ ਨੇ, ਗੱਡੀਆਂ ਤੇ ਆਉਂਦੇ ਨੇ, ਜਾਂਦੇ ਨੇ, ਸੁਖੀ ਨੇ। ਰਿਜ਼ਲਟ ਡਿਕਲੇਅਰ ਹੋ ਚੁੱਕਾ। ਠੀਕ ਹੈ, ਚੌਂ ਦੇ ਵਿੱਚੋਂ ਤਿੰਨ 5700 ਵੋਟ ਤੇ ਜਿੱਤੇ। ਔਰ ਹੋਰ ਵੀ ਵਧਾਈ ਕਿ ਜਿਹੜੇ ਮੈਨੂੰ ਬੂਥ ਅਲਾਟ ਹੋਏ ਸੀਗੇ, ਸਾਰੇ ਦੇ ਸਾਰੇ ਬੂਥ ਬਹੁਤ ਵੱਡੀ ਲੀਡ ਦੇ ਨਾਲ ਆਪਾਂ ਉੱਥੇ ਜਿੱਤੇ। ਔਰ ਬਾਕੀ Punjab ਦੇ ਬਹੁਤ ਵਧੀਆ ਰੁਝਾਨ ਨੇ, ਬੜੇ ਵਧੀਆ ਰਿਜ਼ਲਟ ਨੇ। ਇੱਕ ਗੱਲ ਮੈਂ ਚਾਹੇ ਵਿਰੋਧੀਆਂ ਨੂੰ ਉਹ ਕਹਿਣਗੇ ਵੀ ਆਹ ਕੀ, ਇੱਕ ਗੱਲ ਮੈਂ ਪੱਕੀ ਕਹਿਣ ਲੱਗਿਆ ਜੇ ਕਿ 2027 ਦੇ ਵਿੱਚ ਵਿਕਾਸ ਦੇ ਨਾਂ ਨੂੰ ਵੋਟ ਪਊਗੀ। ਔਰ ਜਿਹੜੀ ਪਾਰਟੀ ਨੇ ਵਿਕਾਸ ਕਰਾਇਆ, 2.5 ਸਾਲ ਹੋ ਗਏ ਨੇ, 2.5 ਸਾਲ ਹੋਰ ਨੇ ਅਜੇ, ਜਿਹੜੀ ਪਾਰਟੀ ਨੇ ਵਿਕਾਸ ਕਰਾਇਆ ਉਹਨੂੰ ਵੋਟ ਪਊਗੀ। 2027 ਦੇ ਵਿੱਚ aamaadmiparty ਬਹੁਤ ਵੱਡੇ ਮਾਰਜਨ ਦੇ ਨਾਲ Punjab ਦੇ ਵਿੱਚ ਦੁਬਾਰਾ।
ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਜਨ ਸਿੰਘ ਜੀਤ ਗਿਆ! ਜਿੰਦਾਬਾਦ! ਸਰਦਾਰ ਭਜਨ ਸਿੰਘ ਜੀਤ ਗਿਆ! ਜਿੰਦਾਬਾਦ! ਮੰਤਰੀ ਸਾਹਿਬ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹਾਂ। ਮੰਤਰੀ ਸਾਹਿਬ ਅੱਗੇ ਵਧੋ, ਅਸੀਂ ਤੁਹਾਡੇ
ਇਹ 2027 ਦੇ ਵਿੱਚ ਆਪਾਂ ਸਰਕਾਰ ਬਣਾਵਾਂਗੇ, ਆਮ ਆਦਮੀ ਪਾਰਟੀ ਸਰਕਾਰ ਬਣਾਊਗੀ, ਵੱਡੇ ਮਾਰਜਨ ਦੇ ਨਾਲ ਸਰਕਾਰ ਬਣਾਊਗੀ ਔਰ ਵਿਕਾਸ ਦੇ ਕਾਰਜ ਇਸੇ ਤਰ੍ਹਾਂ ਹੀ ਜਿਹੜੇ ਆ ਉਹ ਜਾਰੀ ਰਹਿਣਗੇ। ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਉਹਦੇ ਵਿੱਚ ਰੁਕਾਵਟ ਨਹੀਂ ਆਊਗੀ। ਪੈਸੇ ਦੀ ਸਾਡੇ ਕੋਲ ਕੋਈ ਘਾਟ ਨਹੀਂ ਆ। ਇੱਕ ਇੱਕ ਚੀਜ਼ ਇਮਾਨਦਾਰੀ ਦੇ ਨਾਲ ਪੈਸਾ ਲੱਗਿਆ, ਸਾਨੂੰ ਪਤਾ ਪੈਸਾ ਕਮਾਈ ਦਾ ਕਿਵੇਂ ਹੈ ਤੇ ਪੈਸਾ ਖਰਚੀ ਦਾ ਕਿਵੇਂ ਹੈ।
ਖਾਸ ਕਰਕੇ ਜਿਹੜੀ ਡੇਰਾ ਬਾਬਾ ਨਾਨਕ ਦੀ ਜਿਹੜੀ ਸੀਟ ਜਿੱਤੀ ਆ, ਉਹ ਮੁਬਾਰਕਾਂ ਦਈਏ ਇਹਨਾਂ ਨੂੰ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ। ਤੁਸੀਂ ਜਿੰਨੇ ਵੀ ਆਏ ਹੋ ਇੱਥੇ, ਇੱਕ ਇੱਕ ਕਦਮ ਚੱਲ ਕੇ ਆਇਆ, ਤੁਹਾਡਾ ਸਿਰ ਮੱਥੇ ਹੈ। ਮੈਂ ਬੇਨਤੀ ਕਰਦੇ ਹਾਂ ਕਿ ਮੰਤਰੀ ਸਾਹਿਬ ਵੱਲੋਂ ਦਾਸ ਦੀ ਵੀ ਸ਼ਹਿਰੀ ਪ੍ਰਧਾਨ ਵੱਲੋਂ ਡਿਊਟੀ ਲੱਗੀ ਆ। ਮੇਰੇ ਕੋਲ ਜਿੰਨਾ ਵੀ ਹੋ ਸਕਦਾ ਮੈਂ ਆਪਣੇ ਕੰਮ ਬੜੇ ਰੂਟੀਨ ਦੇ ਨਾਲ ਕਰਦਾ ਵਾਂ ਤੇ ਸਾਡੇ ਸੂਬੇਦਾਰ ਸਾਹਿਬ ਪਹੁੰਚ ਚੁੱਕੇ ਸਾਡੇ।
ਅੱਜ ਅਸੀਂ 8 ਗਲੀਆਂ ਜਿਹੜੀਆਂ ਉਹਨਾਂ ਦੀ ਸ਼ੁਰੂਆਤ ਕੀਤੀ ਆ, ਜਿਹਦਾ 233 ਲੱਖ ਰੁਪਇਆ ਜਿਹੜਾ ਇਹਨਾਂ ਤੇ ਖਰਚ ਆਉਣਾ ਹੈ। ਔਰ ਬਾਕੀ ਜਿਹੜਾ ਰਹਿੰਦੀਆਂ ਨੇ 15-16 ਗਲੀਆਂ, ਉਹ ਵੀ ਮਤਲਬ ਥੋੜ੍ਹੇ ਦਿਨਾਂ ਤੱਕ ਉਹਦਾ ਵੀ ਕੰਮ ਜਿਹੜਾ ਸ਼ੁਰੂ ਕਰ ਦੇਣਾ। ਔਰ ਇਹਨੂੰ ਅਸੀਂ ਲਗਭਗ 3 ਕੁ ਮਹੀਨੇ ਦੇ ਵਿੱਚ ਜਿਹੜਾ ਆ ਉਹ ਕੰਮ ਕੰਪਲੀਟ ਕਰ ਦਾਂਗੇ ਸਾਰੀਆਂ ਗਲੀਆਂ ਦਾ। ਜੰਡਿਆਲੇ ਦੇ ਵਿੱਚ ਤੁਹਾਨੂੰ 3 ਮਹੀਨੇ ਤੋਂ ਬਾਅਦ ਕੋਈ ਵੀ jandialaguru ਦੀ ਇਹੋ ਜਿਹੀ ਗਲੀ ਨਹੀਂ ਮਿਲੂਗੀ ਜਿਹੜੀ ਬਣਨ ਵਾਲੀ ਰਹਿ ਗਈ ਹੋਵੇ।
ਇਸ ਉਦਘਾਟਨ ਤੇ ਕਿੰਨਾ ਟੋਟਲ ਖਰਚਾ ਆਏਗਾ?
ਅੱਜ ਦੇ ਜਿਹੜੇ ਕੀਤੇ ਨੇ, ਮੈਂ ਤੁਹਾਨੂੰ ਦੱਸਿਆ ਵੀ 8 ਗਲੀਆਂ ਨੇ ਜਿਹਦੇ ਵਿੱਚ 233 ਲੱਖ ਰੁਪਇਆ ਜਿਹੜਾ ਆ ਇਹਨਾਂ ਤੇ ਖਰਚ ਆਉਣਾ ਹੈ ਔਰ ਅਸੀਂ 3 ਮਹੀਨੇ ਦੇ ਵਿੱਚ ਇਹਨੂੰ ਕੰਪਲੀਟ ਕਰ ਲਈਏ।
ਸਰ, ਗਲੀਆਂ ਨਾਲੀਆਂ ਤੋਂ ਇਲਾਵਾ jandialaguru ਵਿੱਚ ਸਭ ਨਹੀਂ ਹੈਗੀ, ਉਹਦੇ ਬਾਰੇ ਲੋਕ ਕਹਿ ਰਹੇ ਵੀ ਸਬ ਤਹਿਸੀਲ ਜਿਸ ਤਰ੍ਹਾਂ ਅੰਮ੍ਰਿਤਸਰ ਜਾਣਾ ਪੈਂਦਾ, ਇੱਥੇ ਵੀ ਅਦਾਲਤ ਲੱਗਣੀ ਚਾਹੀਦੀ ਹੈ, ਉਹਦਾ ਕੋਈ?
ਨਹੀਂ, ਸਬ ਤਹਿਸੀਲ ਤੇ ਹੈਗੀ ਆ, ਨਾਇਬ ਤਹਿਸੀਲਦਾਰ ਬੈਠਦੇ ਨੇ ਇੱਥੇ। ਜਿਹੜਾ ਸਾਡਾ ਪਟਵਾਰਖਾਨਾ ਹੈ ਉਹਦੇ ਵਿੱਚ ਸਾਡੇ ਕੋਲ ਨਾਇਬ ਤਹਿਸੀਲਦਾਰ ਦੀ ਪੋਸਟ ਆ, ਨਾਇਬ ਤਹਿਸੀਲਦਾਰ ਬੈਠਦੇ ਨੇ ਇੱਥੇ।
ਤਹਿਸੀਲ ਦਾ ਜਿਸ ਤਰ੍ਹਾਂ ਤਹਿਸੀਲ ਬਣ ਜੇ, ਜਿਸ ਤਰ੍ਹਾਂ
ਤਹਿਸੀਲ ਜਿਹੜੀ ਆ ਉਹ ਉਹਦੇ ਬਾਰੇ ਵਿਚਾਰ ਕਰ ਲਾਂਗੇ।
ਕਿਉਂਕਿ ਜਗ੍ਹਾ ਵੀ ਹੈਗੀ ਆਪਣੇ ਕੋਲ, ਜਿਸ ਤਰ੍ਹਾਂ ਬਲਾਕ ਵਿੱਚ।
ਜਗ੍ਹਾ ਹੈਗੀ ਆ, ਜਗ੍ਹਾ ਸਾਡੇ ਕੋਲ ਕਮੇਟੀ ਦੀ ਵੀ ਹੈਗੀ ਆ, 6 6.5 ਏਕੜ ਜਗ੍ਹਾ ਹੈਗੀ ਆ। ਇਸ ਤੋਂ ਇਲਾਵਾ ਅਸੀਂ ਜੰਡਿਆਲੇ ਵਾਸਤੇ ਇੱਕ ਹੋਰ ਵੀ ਜਗ੍ਹਾ ਜਿਹੜੀ ਆ ਲਗਭਗ 2 ਏਕੜ ਜਿਹੜੀ ਆ ਉਹ ਖਰੀਦੀ ਆ। ਔਰ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਜੰਡਿਆਲੇ ਗੁਰੂ ਹਲਕੇ ਵਾਸਤੇ ਔਰ ਜੰਡਿਆਲਾ ਸ਼ਹਿਰ ਵਾਸਤੇ ਇਹ ਬਹੁਤ ਮਾਣ ਦੀ ਗੱਲ ਆ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ 1 ਇੰਚ ਵੀ ਜਗ੍ਹਾ ਜਿਹੜੀ ਆ ਉਹ ਜੰਡਿਆਲਾ ਨਗਰ ਕੌਂਸਲ ਨੇ ਖਰੀਦੀ ਨਹੀਂ ਸੀਗੀ। ਇਹ ਪਹਿਲੀ ਵਾਰੀ ਹੋਇਆ ਕਿ 2 ਏਕੜ ਜਗ੍ਹਾ ਜਿਹੜੀ ਆ ਜੰਡਿਆਲੇ ਨਗਰ ਕੌਂਸਲ ਦੀ ਖਰੀਦੀ ਗਈ ਆ ਔਰ ਬਕਾਇਦਾ ਇੰਤਕਾਲ ਜਿਹੜੇ ਨੇ ਉਹ ਨਗਰ ਕੌਂਸਲ ਦੇ ਨਾਂ ਜਿਹੜੇ ਆ ਉਹ ਚੜ੍ਹ ਚੁੱਕੇ ਨੇ। ਔਰ ਉਹਦਾ ਅਸੀਂ ਉਹਨੂੰ ਖਰੀਦਿਆ ਇਸ ਕਰਕੇ ਆ ਕਿਉਂਕਿ ਜਿਹੜਾ STP plant ਲਾਉਣਾ ਸੀਗਾ ਉਹਦੀ ਆਊਟਲੈਟ ਦੇਣ ਵਾਸਤੇ ਕੋਈ ਸਾਡੇ ਕੋਲ ਜਗ੍ਹਾ ਨਹੀਂ ਸੀਗੀ ਹੈਗੀ ਔਰ ਜੰਡਿਆਲੇ ਦੇ ਸੀਵਰੇਜ ਦਾ ਬਹੁਤ ਬੁਰਾ ਹਾਲ ਜਿਹੜਾ ਹੈ ਉਹ ਕੀਤਾ ਹੋਇਆ ਸੀਗਾ। ਔਰ ਬੜੇ ਜਦੋਂ ਤੋਂ ਤੁਸੀਂ ਮੈਨੂੰ ਸਾਰਿਆਂ ਨੇ, ਜੰਡਿਆਲੇ ਦੇ ਲੋਕਾਂ ਨੇ ਮੈਨੂੰ ਵਿਧਾਇਕ ਦਾ ਬਣਾਇਆ, ਮੇਰਾ ਉਦੋਂ ਤੋਂ ਹੀ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਕਿ ਜੰਡਿਆਲੇ ਦੇ ਸੀਵਰੇਜ ਨੂੰ ਜਿਹੜਾ ਉਹ ਚਾਲੂ ਜਿਹੜਾ ਹਰ ਹਾਲਤ ਦੇ ਵਿੱਚ ਕੀਤਾ ਜਾਵੇ। ਸੋ 2.5 ਸਾਲ ਲੱਗ ਤੇ ਗਏ, ਪਰ ਹੁਣ ਉਹਦਾ ਟੈਂਡਰ ਵੀ ਹੋ ਗਿਆ। ਬਕਾਇਦਾ ਅਸੀਂ ਜ਼ਮੀਨ ਖਰੀਦ ਕੇ ਨਗਰ ਕੌਂਸਲ ਦੇ ਨਾਮ ਹੀ ਜਿਹੜੀ ਆ ਉਹਦੀ ਇੰਤਕਾਲ ਜਿਹੜਾ ਉਹ ਚੜ੍ਹ ਚੁੱਕਾ ਹੈ ਔਰ 25 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਆ ਉਹ ਜੰਡਿਆਲੇ ਸ਼ਹਿਰ ਵਾਸਤੇ ਆ ਚੁੱਕਾ ਹੈ ਔਰ ਉਹਦੇ ਟੈਂਡਰ ਵੀ ਖੁੱਲ੍ਹ ਗਏ ਨੇ, ਫਾਈਨੈਂਸ਼ੀਅਲ, ਟੈਕਨੀਕਲ ਸਾਰੇ ਟੈਂਡਰ ਖੁੱਲ੍ਹ ਗਏ ਨੇ। ਨੈਕਸਟ ਵੀਕ ਅਸੀਂ ਉਹਦਾ ਜੰਡਿਆਲੇ ਦੇ ਵਿੱਚ ਉਦਘਾਟਨ ਕਰਾਂਗੇ ਔਰ ਇਹਦੇ ਨਾਲ ਜੰਡਿਆਲਾ ਸ਼ਹਿਰ ਦੇ ਲੋਕਾਂ ਨੂੰ ਜਿਹੜਾ ਆ ਉਹ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ।
ਜੰਡਿਆਲਾ ਗੁਰੂ ਸ਼ਹਿਰ ਵਿੱਚ ਹੁਣ ਤੱਕ ਵਿਕਾਸ 2.5, 2.75 ਸਾਲ ਹੋ ਚੱਲੇ ਆ, ਕਿੰਨੇ ਹੁਣ ਤੱਕ ਪੈਸੇ ਆਏ ਸੀਗੇ, ਕਿੰਨਾ ਵਿਕਾਸ ਹੋ ਚੁੱਕਾ?
ਦੇਖੋ, ਪੈਸੇ ਜੰਡਿਆਲੇ ਗੁਰੂ ਹਲਕੇ ਦੀ ਗੱਲ ਕਰੀਏ ਤੇ ਹਲਕੇ ਦੇ ਵਿੱਚ ਤੇ ਬਹੁਤ ਪੈਸੇ ਆ ਚੁੱਕੇ ਨੇ ਔਰ ਜੰਡਿਆਲਾ ਸ਼ਹਿਰ ਦੇ ਵਿੱਚ ਵੀ ਬੜੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾ ਚੁੱਕੀ ਆ। ਅਸੀਂ ਜੰਡਿਆਲੇ ਸ਼ਹਿਰ ਦੇ ਸੁੰਦਰੀਕਰਨ ਵਾਸਤੇ ਮੈਂ ਜਿਹੜਾ ਹਾਰਟੀਕਲਚਰ ਵਿੰਗ ਆ ਉਹਦੀਆਂ ਵੀ ਬਕਾਇਦਾ ਡਿਊਟੀਆਂ ਲਾਤੀਆਂ ਨੇ। ਉਹ ਵੀ ਜਿੱਥੇ ਜਿੱਥੇ ਵੀ ਕੋਈ ਬਿਊਟੀਫਿਕੇਸ਼ਨ ਜੰਡਿਆਲੇ ਦੀ ਹੋ ਸਕਦੀ ਆ, ਉਹਦੇ ਵਾਸਤੇ ਉਹਦਾ DPR, detailed project report ਜਿਹੜੀ ਆ ਉਹਦੇ ਵਾਸਤੇ ਤਿਆਰ ਕੀਤੀ ਜਾ ਰਹੀ ਆ। ਔਰ ਜੰਡਿਆਲਾ ਜਿਹੜਾ ਆ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤੁਹਾਨੂੰ ਜੰਡਿਆਲਾ ਸ਼ਹਿਰ ਨਮੂਨੇ ਦਾ ਸ਼ਹਿਰ ਬਣਿਆ ਜਿਹੜਾ ਉਹ ਦਿਖੂਗਾ। ਬਕਾਇਦਾ ਜਿੰਨੀਆਂ ਵੀ ਮੈਂ ਬੀਇੰਗ ਬਿਜਲੀ ਮੰਤਰੀ ਤੇ ਬੀਇੰਗ ਵਿਧਾਇਕ ਮੇਰੀ ਇਹ ਜ਼ਿੰਮੇਵਾਰੀ ਬਣਦੀ ਸੀਗੀ ਕਿ ਅਸੀਂ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਜਿਹੜੀਆਂ ਉਹ ਪੂਰੇ ਪੰਜਾਬ ਦੇ ਲੋਕਾਂ ਨੂੰ ਨਾ ਆਉਣ। ਔਰ ਜੰਡਿਆਲੇ ਦੇ ਵਿੱਚ ਵੀ ਅਸੀਂ ਜਿੰਨੀਆਂ ਵੀ ਤਾਰਾਂ ਦੇ ਜੰਜਾਲ ਸੀਗੇ ਜਾਂ ਨਵੇਂ ਕੋਈ ਟਰਾਂਸਫਾਰਮਰ ਜਾਂ ਖੰਭੇ ਵਗੈਰਾ ਲਗਾਉਣੇ ਸੀਗੇ, ਉਹ ਜਿਹੜੇ ਆ ਪਿਛਲੇ ਦਿਨੀਂ ਰਿਪੇਅਰ ਕੀਤੀ ਆ। ਜਿੱਥੇ ਨਵੇਂ ਲਾਉਣ ਦੀ ਲੋੜ ਸੀਗੀ, ਨਵੇਂ ਵੀ ਲਾਏ ਨੇ। ਔਰ ਜੰਡਿਆਲਾ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਬੜੇ ਸੂਝਵਾਨ ਲੋਕ ਨੇ ਔਰ ਇਹਨਾਂ ਦੀ ਜਿਹੜੇ ਜਿਹੜੇ ਵੀ ਕੰਮ ਸਮੇਂ-ਸਮੇਂ ਤੇ ਦੱਸਦੇ ਰਹਿਣਗੇ। ਮੈਂ ਵੀ ਇੱਥੋਂ ਦਾ ਵਸਨੀਕ ਹਾਂ, ਮੈਨੂੰ ਤੇ ਵੈਸੇ ਹੀ ਕੱਲੀ ਕੱਲੀ ਗਲੀ ਦਾ ਪਤਾ ਹੈ, ਕੱਲੇ ਕੱਲੇ ਬਾਜ਼ਾਰ ਦਾ ਪਤਾ ਹੈ। ਸੋ ਮੇਰੇ ਧਿਆਨ ਦੇ ਵਿੱਚ ਆ, ਹਰ ਕੰਮ ਜੰਡਿਆਲੇ ਦਾ ਜਿਹੜਾ ਆ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ।
Punjab ਵਿੱਚ ਜਿਮਨੀ ਚੋਣਾਂ ਦਾ ਅੱਜ ਰਿਜ਼ਲਟ ਆ ਰਿਹਾ, ਚਾਰਾਂ ਵਿੱਚੋਂ ਤਿੰਨ ਜਿਹੜੀ aamaadmiparty ਅੱਗੇ ਚੱਲ ਰਹੀ ਹੈ, ਕਿਸ ਤਰ੍ਹਾਂ ਲੱਗਦਾ?
ਬਹੁਤ ਵਧੀਆ ਰੁਝਾਨ ਨੇ Punjab ਦੀਆਂ ਚਾਰ ਜਿਮਨੀ ਚੋਣਾਂ ਤੇ। ਆਲਮੋਸਟ ਜਿੱਤ ਜਿਹੜੀ ਆ ਸਾਡੀ ਤਿੰਨਾਂ ਤੇ ਯਕੀਨਨ ਹੋ ਚੁੱਕੀ ਆ ਔਰ ਜਿੱਥੇ ਇੱਕ ਸੀਟ ਆ ਉੱਥੇ ਵੀ ਲੋਕਾਂ ਵੱਲੋਂ ਕੋਈ ਕਮੀ ਨਹੀਂ ਆ, ਸਾਡੇ ਵੱਲੋਂ ਕੋਈ ਕਮੀ ਰਹਿ ਗਈ ਹੋਊਗੀ, ਉਹਨੂੰ ਵੀ ਜ਼ਰੂਰ ਅਸੀਂ ਉਹਦਾ ਜਿਹੜਾ ਆ ਉਹਨੂੰ ਮੰਥਨ ਉਹਦਾ ਕਰਾਂਗੇ। ਔਰ ਮੈਂ Punjab ਦੇ ਵੋਟਰਾਂ ਨੂੰ ਜਿਹੜੀ ਆ ਉਹ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਮਨੀ ਚੋਣਾਂ ਜਿਹੜੀਆਂ ਨੇ ਉਹਦੇ ਵਿੱਚ aamaadmiparty ਦੇ ਹੱਕ ਦੇ ਵਿੱਚ ਆਪਣੇ ਵੋਟ ਦਾ ਇਸਤੇਮਾਲ ਕੀਤਾ।
ਅਮਨ ਅਰੋੜਾ ਜੀ Punjab ਪ੍ਰਧਾਨ ਬਣਾਏ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਮਨ ਅਰੋੜਾ ਸਾਹਿਬ ਨੂੰ ਮੇਰੀ ਗੱਲ ਵੀ ਹੋਈ ਆ, ਮੈਂ ਵਧਾਈ ਦਿੱਤੀ ਆ। ਬੜੀ ਵਧੀਆ ਗੱਲ ਆ, ਬੜੇ ਸਾਡੇ ਸੁਲਝੇ ਹੋਏ, ਸਿਆਣੇ, ਇਮਾਨਦਾਰ ਨੇਤਾ ਨੇ ਔਰ ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ। ਸੋ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਏ ਜਾਣ ਤੇ aamaadmiparty ਦਾ ਸੰਗਠਨ ਜਿਹੜਾ ਹੈ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗਾ ਔਰ 2027 ਦੀਆਂ ਚੋਣਾਂ ਦੇ ਵਿੱਚ aamaadmiparty ਬਹੁਤ ਵੱਡੇ ਮਾਰਜਨ ਦੇ ਨਾਲ ਦੁਬਾਰਾ ਤੋਂ ਪੰਜਾਬ ਦੇ ਵਿੱਚ ਸਰਕਾਰ ਬਣਾਊਗੀ।
ਵਿਰੋਧੀ ਧਿਰਾਂ ਨੂੰ ਕੀ ਕਹੋਗੇ?
ਕੁਝ ਵੀ ਨਹੀਂ, ਮੈਂ ਕੀ ਕਹਿਣਾ ਵਿਰੋਧੀ ਧਿਰਾਂ ਨੂੰ, ਕਰੀ ਜਾਣ ਆਪਣਾ, ਉਹ ਉਹਨਾਂ ਦਾ ਕੰਮ ਆ, ਉਹ ਆਪਣਾ ਕੰਮ ਕਰਨ, ਹੱਸਦੇ ਵਸਦੇ ਰਹਿਣ। ਮੇਰੇ ਵੱਲੋਂ ਸ਼ੁਭ ਕਾਮਨਾਵਾਂ ਉਹਨਾਂ ਨੂੰ, ਬਸ ਹੋਰ ਕੀ ਕਹਿਣਾ ਆਪਾਂ ਵਿਰੋਧੀ ਧਿਰਾਂ ਨੂੰ। ਦੇਖੋ, ਮੇਰਾ ਖਿਆਲ ਆ ਕਿ ਹਾਰਡਲੀ 15-20 ਦਿਨ ਦੇ ਵਿੱਚ ਉਹਨੂੰ ਅਸੀਂ ਕੰਪਲੀਟ ਕਰ ਲਾਂਗੇ। ਸਾਰੀ ਟ੍ਰੈਫਿਕ ਜੰਡਿਆਲੇ ਦੀ ਜਿਹੜੀ ਆ ਉਹ ਡਾਇਵਰਟ ਹੋ ਜਾਣੀ। ਦੇਖੋ, ਇੱਧਰੋਂ ਤੁਸੀਂ ਵੈਰੋਵਾਲ ਰੋਡ ਤੋਂ ਜਾਓਗੇ ਸੂਏ ਤੱਕ, ਜਿਹੜਾ ਬੰਦਾ ਜਲੰਧਰ ਤੋਂ ਆ ਰਿਹਾ ਉਹਨੇ ਧਾਰੜ ਜਾਣਾ ਆ ਜਾਂ ਏਕਲ ਗੱਡੇ ਜਾਣਾ ਹੈ ਜਾਂ ਪਰੇ ਖਡੂਰ ਸਾਹਿਬ ਨੂੰ ਜਾਣਾ ਹੈ, ਉਹਨੂੰ ਸ਼ਹਿਰ ਦੇ ਵਿੱਚ ਵੜਨ ਦੀ ਲੋੜ ਹੀ ਨਹੀਂ ਪਊਗੀ। ਉਹ ਸਿੱਧਾ ਹੀ ਉਹ ਬਾਈਪਾਸ ਸੂਏ ਵਾਲੀ ਸੜਕ ਦੇ ਨਾਲ ਨਾਲ ਨਿਕਲੂਗਾ। ਇਸ ਤੋਂ ਇਲਾਵਾ ਜਿਨ੍ਹਾਂ ਨੇ ਤਰਨਤਾਰਨ, ਬੰਡਾਲਾ, ਇੱਧਰ ਸਫੀਪੁਰ, ਨੋਨੇ ਪਿੰਡ ਇੱਧਰ ਨੂੰ ਨਿਕਲਣਾ ਹੈ, ਉਹ ਵੀ ਜਿਹੜੇ ਆ ਉੱਧਰ ਦੀ ਸਾਰੀ ਟ੍ਰੈਫਿਕ ਡਾਇਵਰਟ ਹੋ ਜਾਣੀ ਆ। ਸੋ ਹਰ ਚੀਜ਼ ਨੂੰ ਕਰਨ ਵਾਸਤੇ ਸਮਾਂ ਲੱਗਦਾ। ਦੇਖੋ, ਬੜੇ ਲੰਬੇ ਸਮੇਂ ਤੋਂ ਕੰਮ ਜਿਹੜੇ ਨੇ ਰੁਕੇ ਨੇ ਜੰਡਿਆਲੇ ਦੇ, ਇਹ ਆਪਾਂ ਸਾਰੇ ਸ਼ਹਿਰ ਵਾਸੀ ਆਪਾਂ ਜਾਣਦੇ ਹਾਂ, ਕਿਉਂਕਿ ਟ੍ਰੈਫਿਕ ਦੀ ਸਮੱਸਿਆ, ਆਬਾਦੀ ਵੱਧਦੀ ਗਈ, ਵਹੀਕਲ ਵੀ ਲੋਕਾਂ ਦੇ ਵੱਧ ਗਏ ਔਰ ਜਗ੍ਹਾ ਤੇ ਓਨੀ ਸੀਗੀ ਨਾ, ਜਗ੍ਹਾ ਓਨੀ ਰਹਿ ਗਈ। ਹੁਣ ਸਾਨੂੰ ਕੋਈ ਨਾ ਕੋਈ ਇਹਦਾ ਆਲਟਰਨੇਟ ਹੱਲ ਜਿਹੜਾ ਉਹ ਕਰਨਾ ਪੈਣਾ ਸੀਗਾ, ਉਹ ਅਸੀਂ ਕਰ ਦਿੱਤਾ ਹੈ। ਸਿਰਫ ਉਹਦੀ ਕੰਪਲੀਸ਼ਨ ਹੋਣ ਵਾਲੀ ਬਾਕੀ ਹੈ। ਜਿਸ ਦਿਨ ਉਹ ਰੋਡ ਜਿਹੜੀ ਆ ਉਹ ਚੱਲ ਗਈ, ਜੰਡਿਆਲੇ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆਪਣੇ ਆਪ ਹੀ ਜਿਹੜੀ ਆ ਉਹ ਸੋਲਵ ਹੋ ਜਾਏਗੀ।
ਸਰ, ਇੱਕ ਸ਼ਹੀਦ ਊਧਮ ਸਿੰਘ ਤੋਂ ਸ਼ੇਖਪੁਰ ਮੁਹੱਲੇ ਨੂੰ ਸੜਕ ਬਹੁਤ ਜ਼ਿਆਦਾ ਖਰਾਬ ਆ, ਕਾਫੀ ਜ਼ਿਆਦਾ ਉਹਦੇ ਵਿੱਚ ਪਾਸ ਹੋਈ, ਕੋਈ ਇਸ ਟੈਂਡਰ ਆਉਣਗੇ?
ਹਾਂ, ਬਿਲਕੁਲ ਆਉਣਗੇ ਜੀ। ਆ ਅਸੀਂ 25 ਸੜਕਾਂ ਜਿਹੜੀਆਂ ਨੇ ਕੀਤੀਆਂ ਨੇ, ਉਹਦੇ ਵਿੱਚ ਹੈ।